ਹੈਲੋ ਦੋਸਤੋ, ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। Kingra Ji da khulasa ਬਣ ਗਿਆ ਮੀਡੀਆ ਦਾ ਹਾਸਾ। ਕਿੰਨੇ ਦਮਦਮੇ ਮਾਰਦੇ ਸੀ ਪਹਿਲਾਂ ਕਿ ਮੈਂ ਪਤਾ ਨਹੀਂ ਕੀ ਉੱਥੇ ਸੱਪ ਕੱਢਣਾ ਹੈ। ਤੁਸੀਂ ਦੇਖੀ ਹੋਣੀ ਹੈ press conference, ਤਾਂ ਉਹਦੇ ਵਿੱਚ ਐਕਚੁਅਲੀ ਏਡੀ ਕੋਈ ਖਾਸ ਗੱਲ ਹੈ ਹੀ ਨਹੀਂ ਸੀ, ਹੈ ਨਾ। ਇੰਨਾ ਵੀ ਉਹਨਾਂ ਨੂੰ ਬੜਾ ਵਧੀਆ ਲੱਗਦਾ ਸੀਗਾ ਜਦੋਂ ਉਹ 25-30 ਮਾਈਕ ਉਹਨਾਂ ਦੇ ਮੂਹਰੇ ਪਏ ਸੀ, ਅਟੈਂਸ਼ਨ ਮਿਲ ਰਹੀ ਸੀ। ਤੇ ਬਾਕੀ ਉਹਦੇ ਵਿੱਚ ਕੱਢਣ ਪਾਉਣ ਨੂੰ ਤਾਂ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਕੁਛ ਨਹੀਂ ਸੀ। ਪਰ ਜਿਹੜਾ ਉਸ ਤੋਂ ਮਗਰੋਂ ਜਿਹੜਾ ABP ਸਾਂਝਾ ਵਾਲਿਆਂ ਨੇ ਜਿਹੜਾ ਰਿਪੋਰਟਰ ਹੈ, ਉਸ ਨੇ ਜਿਹੜੀ ਉਹਨਾਂ ਦੀ ਛਿੱਲ ਲਾਹੀ ਹੈ, ਉਹ ਮੈਂ ਅੱਗੇ ਇਸ ਤਰ੍ਹਾਂ ਕਦੇ ਦੇਖਿਆ ਨਹੀਂ। ਬਹੁਤ ਵਧੀਆ ਰਿਪੋਰਟਰ ਹੈ, ਬਹੁਤ ਹੀ ਖੁੱਭਵੇਂ ਤੇ ਵਧੀਆ ਕੁਐਸਚਨ ਪੁੱਛਦਾ ਸਾਰਿਆਂ ਨੂੰ। ਪਰ ਉਹਦੇ ਵਿੱਚ ਉਹਨਾਂ ਨੇ ਉਹਨਾਂ ਦੀ ਨੈਤਿਕਤਾ ਨੂੰ ਮੁੱਖ ਰੱਖਦੇ ਹੋਇਆਂ ਉਹਨਾਂ ਤੇ ਬਹੁਤ ਅਟੈਕ ਕੀਤਾ ਤੇ ਉਹ ਬਿਲਕੁਲ ਡਿਮੋਲਿਸ਼ ਕਰਕੇ ਰੱਖਤਾ, ਉਹਨਾਂ ਨੂੰ ਸਮੈਸ਼ ਕਰਕੇ ਰੱਖਤਾ। ਦੇਖੋ, ਕਿੰਗਰਾ ਸਾਹਿਬ ਦਾ ਮੈਨੂੰ ਆਪ ਪਰਸਨਲੀ ਕੋਈ ਪਤਾ ਨਹੀਂ ਹੈ ਬਹੁਤਾ ਜ਼ਿਆਦਾ, ਪਰ ਜਿਹੜੀ ਮੈਂ ਉਹਨਾਂ ਦੀ ਰੇਡੀਓ ਤੇ ਗੱਲਬਾਤ ਸੁਣੀ ਹੈ, ਉਹਨਾਂ ਦੀ ਲੈਂਗੁਏਜ ਸੁਣੀ ਹੈ, ਉਹਨਾਂ ਦੀ ਹੋਰ ਜਿਹੜੀਆਂ ਗੱਲਾਂ ਬਾਤ ਸੁਣੀ ਹੈ, ਮੈਂ ਇੱਕ ਤੁਹਾਨੂੰ ਪਰਸਨਲ ਇੱਕ ਐਗਜ਼ਾਮਪਲ ਦੇਣਾ ਵੀ ਜਿਹੜੀ ਉਹ IFS ਦੀ ਜਿਹੜੀ 35-36 ਸਾਲ ਦੀ ਜਿਹੜੀ ਉਹਨਾਂ ਦਾ ਐਕਸਪੀਰੀਅੰਸ ਹੈ, ਉਹ ਉਹਨਾਂ ਦੇ ਸਿਰ ਦੇ ਵਿੱਚ ਇਸ ਤਰ੍ਹਾਂ ਵੜਿਆ ਹੋਇਆ ਹੈ ਕਿ ਉਹਦੀ ਉਹਨਾਂ ਨੇ ਗੱਲ ਕਰਨੀ ਕਰਨੀ ਜ਼ਰੂਰ। ਮੇਰਾ ਇੱਕ ਬਹੁਤ ਪਿਆਰਾ ਦੋਸਤ ਹੈ ਇੱਥੇ, NRIs ਜਿਹੜੇ ਬਾਹਰ ਬੈਠੇ ਨੇ, ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਉਹਨਾਂ ਵਾਸਤੇ ਉੱਥੋਂ ਦੇ ਲੋਕਲ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨਾ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਹੈ, ਕਿਉਂਕਿ ਉਹ ਫੋਨ ਮੈਸੇਜ ਵਗੈਰਾ ਕਰਕੇ ਉਹਦਾ ਫੋਨ ਲੈ ਲੈਂਦੇ ਨੇ। ਉਹਨਾਂ ਨੇ ਉਹ ਤੋਂ ਫੋਨ ਲੈ ਲਿਆ ਤੇ ਫੋਨ ਲੈ ਕੇ ਤੇ ਉਹਨਾਂ ਨੇ ਉਹਨੂੰ ਮਾੜੀ ਜਿਹੀ ਗੱਲ ਪੁੱਛੀ ਵੀ ਤੁਸੀਂ ਕਿਉਂ ਇੰਨਾ ਰੌਲਾ ਪਾਉਂਦੇ ਹੋ, ਥੋੜ੍ਹਾ ਜਿਹਾ ਚੁੱਪ ਕਰ ਜਾਓ। ਉਹ ਕਿੰਗਰਾ ਸਾਹਿਬ ਦਾ ਉਹਨਾਂ ਦਾ ਜਵਾਬ ਇਹ ਸੀ ਵੀ ਜਦ ਇੱਕ ਸਿਪਾਹੀ ਨੂੰ ਟਿਕਟ ਦੇ ਸਕਦੇ ਆ, ਇੱਕ ਆਫੀਸਰ, IFS officer ਨੂੰ ਕਿਉਂ ਨਹੀਂ ਦੇ ਸਕਦੇ? ਉਸ ਬੰਦੇ ਨੇ ਇੱਕ ਲਾਈਨ ਉਹਨਾਂ ਦੀ ਜਵਾਬ ਸੁਣ ਕੇ ਤੇ ਫੋਨ ਰੱਖਤਾ ਵੀ ਮੈਨੂੰ ਤੁਹਾਡਾ ਪਤਾ ਲੱਗ ਗਿਆ ਵੀ ਤੁਸੀਂ ਕਿੱਥੋਂ ਬੋਲ ਰਹੇ ਹੋ। ਸੋ ਜਿਹੜਾ ਉਹਨਾਂ ਦੀ ਟਿਊਨਿੰਗ ਹੈ ਨਾ, ਉਹ ਹਮੇਸ਼ਾ ਉਹਨਾਂ ਦੀ ਆਪਣੀ ਜਿਹੜੀ ਉਹਨਾਂ ਦੀ ਭਾਸ਼ਾ ਜਾਂ ਉਹਨਾਂ ਦਾ ਟਿਊਨ ਹਮੇਸ਼ਾ ਆਪਣੇ ਪਦ ਦੇ ਨਾਲ, ਆਪਣੇ ਰੁਤਬੇ ਦੇ ਨਾਲ ਰਹਿੰਦਾ ਹੈ। ਫਿਰ ਉਹਨਾਂ ਦਾ ਆਮ ਆਦਮੀ ਦੇ ਨਾਲ ਕਨੈਕਸ਼ਨ ਉਹ ਦਿਖਾਉਂਦੇ ਆ ਆਪਣੀ ਭਾਸ਼ਾ ਦੇ ਵਿੱਚ। ਹਲ ਦੀ ਐਗਜ਼ਾਮਪਲ ਦੇ ਕੇ, ਮੈਂ ਪਹਿਲੀ ਕਿੱਲੀ 'ਚ ਹਲ ਤਾਂ ਪਹਿਲੀ ਮੋਰੀ 'ਚ ਨਹੀਂ ਪਾਇਆ, ਮੈਂ ਤੀਜੀ ਮੋਰੀ 'ਚ ਪਾਇਆ, ਉਹ ਸਭ ਅਸੀਂ ਜਾਣਦੇ ਹਾਂ ਕਿ ਤੁਸੀਂ ਭਗਵੰਤ ਮਾਨ ਵਾਂਗੂ ਨਹੀਂ ਬਣ ਸਕਦੇ, ਕਿ ਤੁਸੀਂ ਲੋਕਾਂ ਦੇ ਨਾਲ ਉਸ ਤਰ੍ਹਾਂ ਨਹੀਂ ਕਨੈਕਸ਼ਨ ਹੋ ਸਕਦੇ, ਕਿਉਂਕਿ ਜਦੋਂ ਤੁਹਾਡੀ ਬੋਲੀ ਦੇ ਵਿੱਚ ਉਹ ਜਿਹੜੀ ਇੱਕ ਹੰਕਾਰ ਜਿਹੜਾ ਹੈਗਾ, ਉਹ ਮੈਂ ਇਕੱਲਾ ਨਹੀਂ ਕਹਿੰਦਾ, ਤੁਸੀਂ ਦੇਖ ਲਓ ਉਹਨਾਂ ਦਾ ਕੋਈ ਪੋਸਟ ਪਾ ਕੇ ਦੇਖ ਲਓ, ਤੇ ਉਹ ਸਾਰੇ ਕੋਈ ਕਿਵੇਂ ਬਿਆਨ ਦਿੰਦਾ, ਕੋਈ ਕਹਿੰਦਾ ਵੀ ਇਹ ਥੋੜ੍ਹਾ ਜਿਹਾ ਓਲਡਰ ਵਰਜਨ ਆਫ ਜੱਸੀ ਹੈ, ਕੋਈ ਕਹਿੰਦਾ ਇਹ ਕੁਛ ਹੈ, ਕੋਈ ਕਹਿੰਦਾ ਕੁਛ ਹੈ। ਸੋ ਇਸ ਕਰਕੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਹੈ। ਫਿਰ ਉਹ ਦੇਖੋ, ਉਹਨਾਂ ਨੂੰ ਮੈਂ ਤਾਂ ਇਹ ਗੱਲ ਕਰਦਾ ਵੀ IFS ਤੇ ਤੁਸੀਂ ਆਫੀਸਰ ਰਹੇ ਹੋ, 38 ਸਾਲ ਤੁਸੀਂ ਕੰਮ ਕੀਤਾ, ਸਾਰਿਆਂ ਨਾਲ ਕੰਮ ਕੀਤਾ, ਤੁਹਾਡਾ ਕੰਮ ਕਰਨਾ ਬਣਦਾ ਵੀ ਹੈ, ਹੈ ਨਾ? ਕਿਉਂਕਿ ਜਿਹੜੀ ਮਰਜ਼ੀ ਪਾਰਟੀ ਹੋਵੇ, ਜਿਹੜਾ ਮਰਜ਼ੀ ਮਿਨਿਸਟਰ ਹੋਵੇ, ਭਾਵੇਂ ਢੀਂਡਸਾ ਤੁਹਾਡਾ ਮਿਨਿਸਟਰ ਰਿਹਾ, ਕੁਛ ਰਿਹਾ, ਉਹਦੇ ਨਾਲ ਕੋਈ ਗੱਲ ਨਹੀਂ ਹੈ। ਪਰ ਜੇ ਤਾਂ ਤੁਸੀਂ ਇਹ ਸੋਚਦੇ ਹੋ ਵੀ ਤੁਹਾਨੂੰ 38 ਸਾਲਾਂ ਵਿੱਚ ਕੋਈ ਪਤਾ ਹੀ ਨਹੀਂ ਲੱਗਿਆ ਵੀ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਹੇਰਾਫੇਰੀ ਆਉਂਦੀ ਹੈ, ਹੋ ਰਹੀ ਹੈ, ਤੇ ਤੁਸੀਂ ਉਦੋਂ ਆਪਣੇ ਬਾਹਰ ਨਿਕਲ ਕੇ ਕੋਈ ਇਹੋ ਜਿਹੀ ਪ੍ਰੈਸ ਕਾਨਫਰੰਸ ਤਾਂ ਕੀਤੀ ਨਹੀਂ। ਆਹ ਤੁਹਾਡੇ ਤੋਂ 2 ਸਾਲ ਨਹੀਂ ਜਰ ਹੋਇਆ, ਨਹੀਂ, ਉਹ ਤੁਸੀਂ ਜਿਹੜਾ ਕੰਜਰਖਾਨਾ ਹੈਗਾ ਪਿਛਲੇ 38 ਸਾਲਾਂ ਤੋਂ ਦੇਖ ਰਹੇ ਹੋ, ਉਦੋਂ ਤਾਂ ਤੁਸੀਂ ਬਾਹਰ ਨਿਕਲ ਕੇ ਪ੍ਰੈਸ ਕਾਨਫਰੰਸ ਕੀਤੀ ਨਹੀਂ। ਕਿਉਂ? ਕਿਉਂਕਿ ਤੁਸੀਂ ਆਪਣੇ ਆਪ ਨੂੰ ਕੇਜਰੀਵਾਲ ਦੇ ਨਾਲੋਂ ਸੀਨੀਅਰ ਸਮਝਦੇ ਹੋ ਵੀ ਮੈਂ 24 ਸਾਲ ਦੀ, ਮੇਰੀ ਕਿੰਨੇ ਸਾਲ ਦੀ ਜ਼ਿਆਦਾ ਸਰਵਿਸ ਹੈ, ਪਰ ਤੁਸੀਂ ਸਰਵਿਸ ਨੂੰ ਇੰਨਾ ਘੁੱਟ ਕੇ ਫੜਿਆ ਹੋਇਆ ਸੀਗਾ ਕਿ ਤੁਸੀਂ ਤਾਂ ਉਹਦਾ ਰਿਸਕ ਲੈਣ, ਆਪਣਾ ਸਾਰੀਆਂ ਕਦਰਾਂ ਕੀਮਤਾਂ ਸਭ ਕੁਝ ਲਾਹ ਕੇ ਆਪਣੀ ਸਰਵਿਸ ਕੀਤੀ ਇੰਨੀ ਦੇਰ, ਠੀਕ ਨਹੀਂ? ਅਦਰਵਾਈਜ਼ ਤੁਸੀਂ ਜਾਂ ਇਹ ਕਹਿ ਦਿਓ ਵੀ ਮੈਨੂੰ ਪਤਾ ਨਹੀਂ ਸੀ ਵੀ ਪੰਜਾਬ ਦੇ ਵਿੱਚ ਇੰਨੀ ਹੇਰਾਫੇਰੀ ਹੋ ਰਹੀ ਹੈ, ਜਾਂ ਤੁਸੀਂ ਕਹਿ ਦਿਓ ਤੁਹਾਨੂੰ ਪਤਾ ਨਹੀਂ ਸੀ ਵੀ ਜਿਹੜੀ ਇੰਡੀਅਨ ਗਵਰਨਮੈਂਟ ਦੇ ਵਿੱਚ ਇੰਨੀ ਕਰਪਸ਼ਨ ਹੈ, ਹੈ ਨਾ? ਜੇ ਤੁਹਾਨੂੰ ਨਹੀਂ ਪਤਾ ਸੀ ਤਾਂ ਵੀ ਤੁਹਾਡੀ ਗਲਤੀ ਹੈ। ਜੇ ਤੁਹਾਨੂੰ ਪਤਾ ਸੀ, ਪਤਾ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੇ ਆਪ ਨੂੰ, ਜਿਹੜੇ ਦੇਖੋ, ਜਿਹੜੇ ਗਰੀਬ ਬੰਦੇ ਨੇ, ਜਿਵੇਂ ਸਲਾਣਾ ਵਰਗੇ ਨੇ, ਉਹ ਪਟਵਾਰੀ ਆ, ਉਹਦੀ ਪਟਵਾਰੀ ਦੀ ਜੌਬ ਛੱਡ ਸਕਦਾ ਹੈ, ਹੈ ਨਾ? ਕਿਉਂਕਿ ਉਹਨਾਂ ਦੇ ਅਖਲਾਕੀ ਇਹ ਜਿਹੜਾ ਉਹਨਾਂ ਦਾ ਕੱਦ ਸੀ, ਉਹਦੇ ਨਾਲ ਨਹੀਂ ਮੈਚ ਹੁੰਦੀ, ਤੇ ਉਹ ਆਪਣਾ ਛੱਡ ਕੇ ਕਿਸੇ ਪਾਸੇ ਹੋਰ ਚਲੇ ਗਏ। ਪਰ ਤੁਹਾਡੀ ਇਹ ਜਿਹੜੀ ਪਹਿਲਾਂ ਤਾਂ ਤੁਹਾਡੇ ਇਹ ਅਖਲਾਕ ਦੇ ਨਾਲ ਜਿਹੜਾ ਵੀ ਵਾਤਾਵਰਣ ਸੀਗਾ ਇੰਡੀਆ ਦਾ, ਉਹ ਬੜਾ ਮੈਚ ਖਾਂਦਾ ਰਿਹਾ। ਤੁਸੀਂ ਉਹਦੇ ਨਾਲ ਹੀ ਉਸੇ ਤਰ੍ਹਾਂ ਫਿਰਦੇ ਤੁਰਦੇ ਰਹੇ ਹੋ। ਤੇ ਹੋਰ ਵੀ ਜਿਹੜੇ ਬਹੁਤ ਬੰਦੇ ਹੈਗੇ ਨੇ, ਜਿਹੜੇ ਕਿ ਅੱਜ ਕੱਲ੍ਹ IPS officer ਵੀ ਹੈਗੇ ਨੇ, ਗੁਰਪ੍ਰੀਤ ਤੂਰ ਵਰਗੇ, ਉਹ ਕਿਤਾਬਾਂ ਵੀ ਲਿਖਦੇ ਨੇ ਨਾਲ, ਉਹ ਆਪਣੀ ਕੋਈ ਨਾ ਕੋਈ ਨਾਲ ਦੀ ਨਾਲ ਜੌਬ ਵੀ ਕਰਦੇ ਨੇ। ਜੇ ਤੁਸੀਂ ਜੌਬ, ਤੁਹਾਡੇ ਇੱਕ IFS officer ਹੈ, ਤੁਹਾਨੂੰ ਕੀ ਕਰ ਦੇਣਗੇ? ਜੇ ਤੁਸੀਂ ਕਿਤੇ ਬੋਲੋਗੇ ਵੀ, ਉਹ ਤੁਹਾਨੂੰ ਆਫੀਸਰ ਔਨ ਸਪੈਸ਼ਲ ਡਿਊਟੀ ਲਾ ਕੇ ਇੱਕ ਥਾਂ ਤੇ ਬਿਠਾ ਦੇਣਗੇ। ਪਰ ਜਦ ਤੁਸੀਂ ਕੋਈ ਹੇਰਾਫੇਰੀ ਨਹੀਂ ਕਰਨੀ, ਕੋਈ ਠੱਗੀ ਨਹੀਂ ਮਾਰਨੀ, ਤੁਹਾਨੂੰ ਤਾਂ ਪੈਸੇ ਉਂਝ ਵੀ ਓਨੇ ਮਿਲ ਜਾਣੇ ਆ ਤੇ ਕੰਮ ਕਰਕੇ ਵੀ ਓਨੇ ਮਿਲਣੇ ਆ। ਇਸ ਕਰਕੇ ਤੁਹਾਡਾ ਬਣਦਾ ਹੈ ਕਿ ਜਿਹੜਾ ਆਫੀਸਰ ਜਿਹੜਾ ਹੈਗਾ, ਉਹ ਗਲਤੀ ਜਿਹੜੀ ਹੋ ਰਹੀ ਹੈ ਗਵਰਨਮੈਂਟ ਦੀ ਜਾਂ ਮਿਨਿਸਟਰ ਦੀ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਨ। ਇਸ ਕਰਕੇ ਤੁਹਾਡਾ ਇਹ ਸਾਰੀਆਂ ਗੱਲਾਂ ਤੋਂ ਇਹ ਪਤਾ ਲੱਗਦਾ ਵੀ ਤੁਹਾਡਾ ਕੁਛ ਇਹਦੇ ਵਿੱਚ ਹੋਰ ਕੁਛ ਨਹੀਂ ਹੈ। ਤੁਹਾਨੂੰ ਆਪ ਟਿਕਟ ਨਾ ਮਿਲਣ ਕਰਕੇ ਉਹ ਸਿਪਾਹੀ ਨੂੰ, ਦੁੱਖ ਤਾਂ ਉੱਥੇ ਹੈ ਤੁਹਾਨੂੰ, ਉਹ ਲੈਂਗੁਏਜ ਦੇਖੋ ਤੁਹਾਡੀ, ਉਹ ਸਿਪਾਹੀ ਨੂੰ ਟਿਕਟ ਦੇ ਸਕਦਾ, ਮੈਨੂੰ ਕਿਉਂ ਦੇ ਸਕਦੇ? ਇਸ ਕਰਕੇ ਤੁਹਾਡੀ ਇਹ ਸਾਰੀ ਪ੍ਰੋਬਲਮ ਹੈ, ਅਦਰਵਾਈਜ਼ ਹੋਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈ। ਦੇਖੋ, ਜਿਹੜੀ ਪ੍ਰੈਸ ਕਾਨਫਰੰਸ ਤੁਹਾਡੀ ਹੋ ਰਹੀ ਹੈ, ਤੁਸੀਂ ਆਪਣੇ ਬੇਟੇ ਦੀ ਤਨਖਾਹ ਉੱਥੇ ਦੱਸ ਰਹੇ ਹੋ ਕਿ ਕਿੰਨੀ ਹੈ, ਇਹਦੇ ਵਿੱਚ ਪਤਾ ਲੱਗ ਜਾਂਦਾ ਹੈ ਵੀ ਜਿਹੜਾ ਇਹ ਪੈਸਾ ਲਾ ਲਓ ਜਾਂ ਜਿਹੜੇ ਰੁਤਬਾ ਲਾ ਲਓ, ਜਿਹੜੀਆਂ ਜੌਬਾਂ ਲਾ ਲਓ, ਉਹ ਤੁਹਾਡੇ ਦਿਮਾਗ 'ਚ ਬੜੀਆਂ। ਇਹਨਾਂ ਨੂੰ ਪਹਿਲਾਂ ਇਹ ਜਿਹੜੀ ਤੂੜੀ ਭਰੀ ਹੋਈ ਹੈ, ਇਹਨੂੰ ਕੱਢੋ। ਇਹਨੂੰ ਕੱਢ ਕੇ ਆ ਕੇ ਲੋਕਾਂ ਨਾਲ ਜੁੜੋ ਤੇ ਫੇਰ ਆ ਕੇ ਦੁਬਾਰਾ ਤੁਸੀਂ ਪੋਲਿਟਿਕਸ ਕਰੋ। ਹੁਣ ਵੀ ਜਿਹੜੇ ਤੁਸੀਂ ਦੱਸਦੇ ਨੇ ਵੀ ਤੁਹਾਡੀ ਜੇਬ 'ਚ ਬੰਬ ਹੈ, ਮੈਂ ਆਹ ਇੱਥੇ ਗ੍ਰਨੇਡ ਸੁੱਟੂੰਗਾ, ਇੱਥੇ ਗ੍ਰਨੇਡ ਸੁੱਟੂੰਗਾ, ਇਹਨਾਂ ਦਾ ਕੁਝ ਨਹੀਂ ਬਣਨਾ ਬੁਣਨਾ। ਤੁਹਾਨੂੰ ਇੰਨਾ ਐਕਸਪੀਰੀਅੰਸ ਹੋਣ ਦੇ ਬਾਵਜੂਦ ਵੀ, ਬਿਊਰੋਕਰੈਟਿਕ ਦੇ ਨਾ ਹੋਣ ਦੇ, ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਸ ਵਕਤ ਜਿਹੜੀਆਂ ਉਹ ਤਾਕਤਾਂ ਜਿਹੜੀਆਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਹੀਂ ਆਉਣ ਦੇਣਾ ਚਾਹੁੰਦੀਆਂ, ਜਿਹੜੀਆਂ ਕਿ ਉਹ ਤਾਕਤਾਂ ਜਿਹੜੀ ਕਿ ਪੰਜਾਬ ਦੇ ਹਾਲਾਤਾਂ ਨੂੰ ਨਹੀਂ ਸੁਧਰ ਦੇਣਾ ਚਾਹੁੰਦੀਆਂ, ਉਹ ਤਾਕਤਾਂ ਦੇ ਤੁਸੀਂ ਹੱਥ ਚੜ੍ਹੇ ਹੋਵੋਗੇ, ਭਾਵੇਂ ਉਹ ਤੁਹਾਨੂੰ ਉਹ ਦਿਖਦੀਆਂ ਨੇ, ਭਾਵੇਂ ਉਹ ਨਹੀਂ ਦਿਖਦੀਆਂ। ਇਹ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ। ਤੇ ਇਹ ਤੁਸੀਂ ਜੇ ਇਸ ਚੀਜ਼ ਨੂੰ ਵੀ ਹਾਲੇ ਤੱਕ ਨਹੀਂ ਪਤਾ ਤੁਹਾਨੂੰ ਲੱਗ ਰਿਹਾ, ਇਹਦਾ ਮਤਲਬ ਹੈ ਤੁਸੀਂ ਉਦੋਂ ਵੀ ਵੱਡੀ ਗਲਤੀ ਕਰ ਰਹੇ ਹੋ ਜਿੰਨੀ ਕਿ ਤੁਸੀਂ ਪਹਿਲਾਂ ਕਰ ਚੁੱਕੇ ਹੋ। ਤੇ ਮੈਂ ਤਾਂ ਤੁਹਾਨੂੰ ਇਹੀ ਕਹਾਂਗਾ ਕਿ ਜੇ ਤੁਹਾਡੀ ਥਾਂ ਦੇ ਉੱਤੇ ਹੋਰ ਕੋਈ ਬੰਦਾ ਸਿਆਣਾ ਹੋਵੇ, ਹੋਰ ਕੋਈ ਬੰਦਾ ਜਿਹੜਾ ਕੋਈ ਤਹੱਲਮ ਹੋਵੇ, ਜਿਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਦਰਦ ਜਾਂ ਉਹਨਾਂ ਦੀਆਂ ਤਕਲੀਫਾਂ ਉਹ ਮੂਹਰੇ ਹੋਣ, ਉਹ ਬੰਦਾ ਆਰਾਮ ਦੇ ਨਾਲ ਘਰੇ ਬਹਿ ਜਾਓ। ਘਰੇ ਬਹਿ ਕੇ ਤੇ ਤੁਸੀਂ ਜ਼ਿਆਦਾ ਲੋਕਾਂ ਦੀ ਜਿਹੜੀ ਹੈ ਸਿੰਪਥੀ ਹੈ ਹਾਸਲ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਇਹ ਹੈ ਵੀ ਐਟ ਲੀਸਟ ਤੁਸੀਂ ਜਿਹੜੀ ਆਪਣੀ ਫੋਰਸਸ ਨੇ ਉਹ ਲੋਕਾਂ ਦਾ ਘਰ ਢਾਉਣ ਵਾਸਤੇ, ਤੁਸੀਂ ਇਹ ਬੜਾ ਆਪਣੇ ਆਪ ਕਿਹਾ ਬਾਖੂਬੀ ਵੀ ਪਹਿਲਾਂ ਕਿਸੇ ਦਾ ਢਾਉਣਾ ਪਏਗਾ, ਵੀ ਜਿਹੜਾ ਪੋਲੀਟੀਕਲ ਸਰਕਲ ਹੈ ਇਹ ਦੂਸਰੇ ਨਾਲੋਂ ਵੱਖਰਾ ਹੈ। ਇਸ ਤਰ੍ਹਾਂ ਨਹੀਂ ਹੈ। ਜਿਹੜੀ ਨੈਤਿਕਤਾ ਹੁੰਦੀ ਹੈ ਉਹ ਸੋਸ਼ਲ ਦੇ ਸਮਾਜ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਦਿਖਾਈ ਜਾਂਦੀ ਹੈ, ਉਹ ਸਿਆਸਤ ਵਿੱਚ ਵੀ ਉਸ ਤਰ੍ਹਾਂ ਹੀ ਦਿਖਾਈ ਜਾਂਦੀ ਹੈ, ਜਿਹੜੀਆਂ ਸਰਵਿਸ ਕਲੱਬਸ ਨੇ ਉਹਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਦਿਖਾਈ। ਇਹ ਨਹੀਂ ਹੈ ਵੀ ਨੈਤਿਕਤਾ ਦਾ ਜਿਹੜਾ ਝੱਗਾ ਪਜਾਮਾ ਹੈਗਾ ਉਹ ਉਂਝ ਹੋਰ ਹੈ ਤੇ ਇੱਥੇ ਹੋਰ ਹੈ ਤੇ ਇੱਥੇ ਹੋਰ ਹੈ। ਇਹ ਤੁਸੀਂ ਕੇਜਰੀਵਾਲ ਤੋਂ ਸਿੱਖੋ। ਕੇਜਰੀਵਾਲ ਭਾਵੇਂ ਚਲੋ ਜੇ ਜਿੱਦਣ ਕੇਜਰੀਵਾਲ ਕੋਈ ਗਲਤੀ ਕਰੇਗਾ, ਸੰਜੇ ਸਿੰਘ ਕਰੇਗਾ, ਜੇ ਤੁਸੀਂ ਕਹਿੰਦੇ ਸੰਜੇ ਸਿੰਘ ਦੇ ਮੇਰੇ ਫਲਾਨਾ ਉਲਟ ਹੈ, ਮੈਂ ਕਿਸੇ ਤੋਂ ਸੁਣਿਆ ਵੀ ਹੋਰ ਕੋਈ ਆ ਰਹੀ ਵੀਡੀਓ ਆ ਰਹੀ ਹੈ, ਜੇ ਹੋ ਰਿਹਾ ਉਹ ਹੋ ਰਿਹਾ, ਠੀਕ ਹੈ, ਜਦੋਂ ਕੋਈ ਉਹਦੇ ਉਲਟ ਆਏਗੀ ਤਾਂ ਦੇਖੀ ਜਾਏਗਾ। ਜੇ ਉਹਨੇ ਕੋਈ ਗਲਤੀ ਕੀਤੀ ਹੋਏਗੀ, ਮੇਰਾ ਖਿਆਲ ਹੈ ਵੀ ਕੇਜਰੀਵਾਲ ਵੀ ਉਸ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਕੱਢ ਦੇਗਾ। ਇਸ ਕਰਕੇ ਮੈਂ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਇਹਨਾਂ ਦੀ ਗੱਲਾਂ ਸਾਰੇ ਸੁਣੀ ਜਾਓ, ਪਰ ਆਪਣਾ ਜਿਹੜਾ ਕਨੈਕਸ਼ਨ ਹੈ ਧੁਰੇ ਦੇ ਨਾਲ ਜੋੜ ਕੇ ਰੱਖੋ, ਪਾਰਟੀ ਦੇ ਅਸੂਲਾਂ ਦੇ ਨਾਲ ਜੋੜ ਕੇ ਰੱਖੋ, ਪਾਰਟੀ ਦੇ ਜਿਹੜੇ ਬੰਦੇ ਆ ਉਹਨਾਂ ਦੇ ਨਾਲ ਜੋੜ ਕੇ ਰੱਖਿਓ। God bless you. Thank you very much.